Congress ਸਰਕਾਰ ਖਿਲਾਫ ਸ਼ੁਰੂ ਕੀਤੀ ਜਬਰ ਵਿਰੋਧੀ ਲਹਿਰ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਚੌਥੇ ਦਿਨ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਬੱਬੇਹਾਲੀ ਵਿੱਚ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਮੁੜ ਦੁਹਰਾਇਆ ਕਿ Punjab ਵਿੱਚ ਜੰਗਲ ਦਾ ਰਾਜ ਹੈ ਅਤੇ ਇਸ ਵੇਲੇ ਅਮਨ ਕਾਨੂੰਨ ਦੀ ਸਥਿਤੀ ਕਾਫੀ ਵਿਗੜੀ ਹੋਈ ਹੈ। ਇਸ ਮੌਕੇ ਉਹਨਾਂ ਨੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਦਿੱਤੇ ਗਏ ਬਿਆਨ ਤੇ ਵੀ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਨਾ ਕਿ ਆਮ ਲੋਕਾਂ ਦੀ। ਇਸ ਮੌਕੇ ਉਹਨਾਂ ਨੇ ਵਿਧਾਨ ਸਭਾ ਹਲਕਾ ਗੁਰਦਾਸਪੁਰ ਤੋਂ ਵੱਖ-ਵੱਖ ਅਕਾਲੀ ਵਰਕਰਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ।
ਮੈਂ ਉਹੀ ਕਿਹਾ ਸੀ ਕਿ ਅੱਜ ਕੋਈ Punjab ਸਰਕਾਰ ਨਹੀਂ ਹੈ। ਤੁਸੀਂ ਉਦੋਂ ਕਹਿੰਦੇ ਸੀ ਕਿ ਇਹ ਡਰੱਗਜ਼ ਅਕਾਲੀਆਂ ਨੇ ਫੈਲਾਇਆ ਹੈ। ਤੁਹਾਡੇ ਐਮਐਲਏ ਕਹੀ ਜਾਂਦੇ ਤੁਹਾਡੀ ਹੁਣ ਡਰੱਗ ਚੱਲ ਰਹੀ ਹੈ, ਤੁਹਾਡੀ ਸਰਕਾਰ ਹੈ। ਹੁਣ ਕੌਣ ਫੈਲਾ ਰਿਹਾ? ਹੁਣ ਕਾਂਗਰਸੀ ਫੈਲਾ ਰਹੇ, ਵੇਚ ਰਹੇ ਡਰੱਗਸ। ਸੋ ਮੈਂ ਉਹੀ ਕਹਿਣਾ ਹੈ, ਹਾਂ, ਲਾਅ ਐਂਡ ਆਰਡਰ ਪਬਲਿਕ ਠੀਕ ਕਰੂਗੀ ਚਾਰ ਸਾਲ ਬਾਅਦ ਜਦੋਂ ਇਹਨਾਂ ਨੂੰ ਕੱਢਣਗੇ ਕਾਂਗਰਸੀਆਂ ਨੂੰ। ਜਿੰਨਾ ਬੁਰਾ ਹਾਲ ਅੱਜ ਹੈ, ਵਪਾਰੀਆਂ ਨੂੰ ਸ਼ਰੇਆਮ ਦਿਨੇ ਗੋਲੀ ਮਾਰ ਕੇ ਮਾਰਿਆ ਜਾਂਦਾ ਹੈ, ਬੱਚਿਆਂ ਨੂੰ ਉਹਨਾਂ ਦੇ ਕਿਡਨੈਪ ਕੀਤਾ ਜਾ ਰਿਹਾ ਹੈ, ਫਿਰੌਤੀਆਂ ਲਈ ਜਾ ਰਹੀਆਂ। ਆ ਕੋਈ ਲਾਅ ਐਂਡ ਆਰਡਰ ਹੈ? ਤੇ ਜਿਹੜਾ ਐਮਐਲਏ ਮਿਨਿਸਟਰ ਕਹਿ ਰਿਹਾ ਕਿ ਪਬਲਿਕ ਲਾਅ ਐਂਡ ਆਰਡਰ ਠੀਕ ਕਰੂਗੀ। ਮੈਂ ਉਹੀ ਕਹਿ ਰਿਹਾ, ਜੇ ਧਰਮਸੋਤ ਮੰਤਰੀ ਕਹਿ ਰਿਹਾ ਕਿ ਲਾਅ ਐਂਡ ਆਰਡਰ ਅਸੀਂ ਨਹੀਂ, ਸਰਕਾਰ ਨੇ ਨਹੀਂ, ਪਬਲਿਕ ਨੇ ਠੀਕ ਕਰਨਾ ਹੈ, ਇਹ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ? ਫਿਰ ਤੁਸੀਂ ਸਰਕਾਰ ਛੱਡ ਦਿਓ। ਜਿਹੜਾ ਕੰਮ ਸਰਕਾਰ ਦਾ ਹੈ, ਸਰਕਾਰ ਦਾ ਹੈ। ਪੁਲਿਸ ਸਰਕਾਰ ਦੇ ਕੰਟਰੋਲ 'ਚ ਹੈ, ਪਬਲਿਕ ਦੇ ਕੰਟਰੋਲ ਥੋੜੀ ਹੈ। ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਸਕਦੇ ਤੇ ਛੱਡ ਕੇ ਪਰੇ ਹੋ ਜਾਓ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।